ਇੱਕ ਅੱਲਾਹ ਪਾਕ ਤੇ ਪੂਰਾ ਯਕੀਨ।
ਸਰਕਾਰ, ਅਸੀਂ ਤੇ ਸਦੀਆਂ ਤੋਂ ਇੱਥੇ ਰਹਿੰਦੇ ਆ ਰਹੇ ਹਾਂ, ਫਿਰ ਐਡਾ ਜ਼ੁਲਮ ਕਿਉਂ ਸਰਕਾਰ?
ਕਿਉਂ ਧਰਮ ਦੇ ਨਾਂ ਤੇ ਵੰਡੀਆਂ ਪਾਉਂਦੇ ਹੋ? ਤੁਸੀਂ ਆਪਣੇ ਧਰਮ 'ਚ ਖੁਸ਼ ਆ, ਸਾਨੂੰ ਆਪਣੇ ਧਰਮ 'ਚ ਰਹਿਣ ਦਿਓ। ਦੇਖੋ, ਨਾ ਕਰੋ ਐਡਾ ਅਤਿਆਚਾਰ, ਮੈਂ ਹੱਥ ਜੋੜਦੀ ਹਾਂ, ਨਾ ਕਰੋ।
ਅਸੀਂ ਬਾਦਸ਼ਾਹ ਦੇ ਹੁਕਮਾਂ ਦੀ ਨਾਫਰਮਾਨੀ ਨਹੀਂ ਕਰ ਸਕਦੇ।
ਰਹਿਮ ਸਰਕਾਰ,
ਦੱਸੋ, ਦੀਨ ਕਬੂਲ ਕਰਦੇ ਹੋ ਕਿ ਨਹੀਂ?
ਰਹਿਮ ਸਰਕਾਰ, ਰਹਿਮ, ਰਹਿਮ।
ਜੇ ਚਾਰ ਪਹਿਰਾਂ ਦੇ ਅੰਦਰ ਅੰਦਰ ਕਲਮਾ ਨਾ ਪੜਿਆ, ਸਾਨੂੰ ਇੱਥੇ ਨਜ਼ਰ ਨਹੀਂ ਆਉਣੇ ਚਾਹੀਦੇ। ਚੱਕੋ ਡੰਡਾ ਡੇਰਾ ਤੇ ਭੱਜੋ। ਹਾਂ ਹਾਂ, ਸਿਰਫ ਚਾਰ ਪਹਿਰ। ਹਾਂ ਹਾਂ, ਚਾਰ ਪਹਿਰ। ਹਾਂ।
ਸਰਕਾਰ, ਰਹਿਮ ਸਰਕਾਰ, ਰਹਿਮ, ਰਹਿਮ, ਰਹਿਮ ਸਰਕਾਰ।
ਔਰੰਗਜ਼ੇਬ ਨੇ ਜਦੀ ਜੰਜੂ ਉਤਾਰਨ ਲਈ ਹੁਕਮ ਸੁਣਾਇਆ ਸੀ। ਕਸ਼ਮੀਰੀ ਪੰਡਤਾਂ ਨੇ ਜਾ ਕੇ ਗੁਰੂ ਜੀ ਨੂੰ ਦਰਦ ਸੁਣਾਇਆ ਸੀ, ਦਰਦ ਸੁਣਾਇਆ।
ਗੁਰੂ ਜੀ, ਔਰੰਗੇ ਬਾਦਸ਼ਾਹ ਸਾਨੂੰ ਧੱਕੇ ਨਾਲ ਮੁਸਲਮਾਨ ਬਣਾ ਰਿਹਾ, ਧੱਕੇ ਨਾਲ।
ਗੁਰੂ ਜੀ, ਅਸੀਂ ਤਾਂ ਕਸ਼ਮੀਰ ਤੋਂ ਚੱਲ ਕੇ ਤੁਹਾਡੇ ਕੋਲ ਬੇਨਤੀ ਕਰਨ ਆਏ ਆ।
ਜੀ, ਅਸੀਂ ਸਦੀਆਂ ਤੋਂ ਪੰਡਤ ਹਾਂ, ਸਾਡੀ ਰਾਖੀ ਕਰੋ ਗੁਰੂ ਜੀ, ਸਾਡੀ ਰੱਖਿਆ ਕਰੋ, ਰੱਖਿਆ ਕਰੋ।
ਗੁਰੂ ਜੀ।
ਤੇ ਗੁਰੂ ਤੇਗ ਬਹਾਦਰ ਸਾਹਿਬ ਬੋਲੇ, ਭਾਈ ਡਰਦੇ ਕਿਉਂ ਹੋ? ਤਕੜੇ ਹੋਵੋ, ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰੋ, ਆਪਣੀ ਰਾਖੀ ਕਰਨੀ ਆਪ ਸਿੱਖੋ, ਉਹ ਅਕਾਲ ਪੁਰਖ ਜ਼ਰੂਰ ਤੁਹਾਡੀ ਬਾਂਹ ਪਕੜੇਗਾ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ।
ਗੁਰੂ ਜੀ, ਗੁਰੂ ਜੀ, ਅਸੀਂ ਤਾਂ ਅੱਜ ਤੱਕ ਕਦੇ ਮੱਖੀ ਵੀ ਨਹੀਂ ਮਾਰੀ। ਸਾਰੀ ਉਮਰ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਰਹੇ, ਪੱਥਰਾਂ ਅੱਗੇ ਨੱਕ ਰਗੜੇ, ਦੁੱਧ ਨਾਲ ਇਸ਼ਨਾਨ ਕਰਾਏ, ਧੂਪ ਬੱਤੀਆਂ ਜਗਾਈਆਂ, ਪਰ ਗੁਰੂ ਜੀ ਸਾਡੀ ਮਦਦ ਲਈ ਕੋਈ ਨਹੀਂ ਪਹੁੰਚਿਆ। ਗੁਰੂ ਜੀ, ਕੋਈ ਨਹੀਂ ਪਹੁੰਚਿਆ। ਹੁਣ ਅਸੀਂ ਤੁਹਾਡੇ ਅੱਗੇ ਆਪਣੀ ਫਰਿਆਦ ਲੈ ਕੇ ਆਏ। ਗੁਰੂ,
ਫਰਿਆਦ, ਫਰਿਆਦ, ਫਰਿਆਦ।
ਅੱਛਾ ਭਾਈ, ਜੇ ਇਹ ਗੱਲ ਹੈ ਫਿਰ ਇਸ ਡਰ ਨੂੰ ਕੱਢਣ ਵਾਸਤੇ ਤਾਂ ਕਿਸੇ ਬਹੁਤ ਵੱਡੇ ਮਹਾਪੁਰਸ਼ ਨੂੰ ਦਿੱਲੀ ਵਿੱਚ ਜਾ ਕੇ ਕੁਰਬਾਨੀ ਦੇਣੀ ਪਊ।
ਕੁਰਬਾਨੀ, ਕੁਰਬਾਨੀ, ਸਾਡੇ ਤੋਂ ਕੌਣ ਦੇਊਗਾ?
ਇਹ ਗੱਲ ਸੁਣ ਕੇ ਬਾਲ ਗੁਰੂ ਗੋਬਿੰਦ ਰਾਏ ਬੋਲੇ, ਪਿਤਾ ਜੀ ਜੇ ਇਹ ਗੱਲ ਹੈ ਫਿਰ ਤੁਹਾਡੇ ਤੋਂ ਬਿਨਾਂ ਭਲਾ ਹੋਰ ਵੱਡਾ ਮਹਾਪੁਰਸ਼ ਕੌਣ ਹੋ ਸਕਦਾ ਹੈ?
ਹਾਂ, ਗੁਰੂ ਜੀ ਤੋਂ ਵੱਡਾ ਕੌਣ ਹੋ
ਕੌਣ ਹੋ ਸਕਦਾ ਗੁਰੂ ਜੀ?
ਅੱਛਾ ਜੀ, ਅਸੀਂ ਦੇਸ਼ ਦੇ ਧਰਮ ਤਿਲਕ ਤੇ ਜੰਝ ਨੂੰ ਬਚਾਉਣ ਦੇ ਖਾਤਰ ਬਹੁਤ ਛੇਤੀ ਦਿੱਲੀ ਲਈ ਰਵਾਨਾ ਹੋਵਾਂਗੇ।
ਤੁਸੀਂ ਸਾਡੇ ਇੱਕੋ ਸੱਦੇ ਤੇ ਇੱਥੇ ਪਧਾਰੇ ਜੀ। ਉਮੀਦ ਕਰਦੇ ਹਾਂ ਕਿ ਇੱਥੇ ਆਉਣ ਵਿੱਚ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ ਹੋਈ ਹੋਵੇਗੀ।
ਨਹੀਂ ਰਾਜਾ ਸਾਹਿਬ, ਕੋਈ ਤਕਲੀਫ ਨਹੀਂ ਹੋਈ।
ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਸ਼ੁਕਰੀਆ ਰਾਜਾ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਰਾਜਾ ਭੀਮ ਚੰਦ ਜੀ, ਤੁਸੀਂ ਦੱਸਿਆ ਹੀ ਨਹੀਂ ਆਪਾਂ ਸਾਰੇ ਇੱਥੇ ਇਕੱਠੇ ਅੱਜ ਕਿਸ ਵਾਸਤੇ ਹੋਏ ਆ?
ਜੀ।
ਨਾ ਕੋਈ ਸ਼ਾਦੀ, ਨਾ ਵਿਆਹ ਤੇ ਨਾ ਕੋਈ ਜਨਮ ਦਿਨ ਦਾ ਨਿਯੌਤਾ।
ਮਿਹਰਬਾਨ ਦੋਸਤੋ, ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਖੁਸ਼ੀ ਦੇ ਮੌਕੇ ਤੇ ਇਕੱਠ ਕੀਤੇ ਜਾਣ। ਕਦੇ ਕਦਾਈ ਸਾਨੂੰ ਇਕੱਠ ਉਦੋਂ ਵੀ ਕਰਨੇ ਪੈਂਦੇ ਆ ਜਦੋਂ ਸਿਰ ਤੇ ਖਤਰੇ ਦੇ ਬੱਦਲ ਮੰਡਰਾ ਰਹੇ।
ਰਾਜਾ ਭੀਮ ਚੰਦ ਜੀ, ਐਸਾ ਕੀ ਹੋ ਗਿਆ? ਜ਼ਰਾ ਖੁੱਲ ਕੇ ਦੱਸੋ।
ਸਾਨੂੰ ਸਾਰੇ 22 ਧਾਰ ਦੇ ਪਹਾੜੀ ਰਾਜਿਆਂ ਨੂੰ ਬਹੁਤ ਵੱਡੀ ਚੁਣੌਤੀ ਆ ਰਹੀ।
ਚੁਣੌਤੀ?
ਜੀ ਹਾਂ, ਚੁਣੌਤੀ, ਉਹ ਵੀ ਬਹੁਤ ਵੱਡੀ।
ਰਾਜਾ ਭੀਮ ਚੰਦ ਜੀ, ਇਹੋ ਜਿਹੀ ਕਿਹੜੀ ਬਹੁਤ ਵੱਡੀ ਚੁਣੌਤੀ ਹੈ ਜਿਸ ਬਾਰੇ ਸਾਨੂੰ ਕੋਈ ਗਿਆਨ ਹੀ ਨਹੀਂ?
ਮੇਦਨੀ ਪ੍ਰਕਾਸ਼ ਜੀ, ਰਾਜ ਕਰਨ ਲਈ ਸੌਣਾ ਵੀ ਖੁੱਲੀਆਂ ਅੱਖਾਂ ਨਾਲ ਪੈਂਦਾ ਹੈ।
ਰਾਜਾ ਭੀਮ ਚੰਦ ਜੀ, ਅਸੀਂ ਸਭ ਨੇ ਬਹਾਦਰ ਰਾਜਪੂਤਨੀਆਂ ਦਾ ਦੁੱਧ ਪੀਤਾ ਹੈ। ਤੁਸੀਂ ਹੁਕਮ ਤੇ ਕਰੋ।
ਹਿੰਦੂ ਰਾਜਪੂਤਾਂ ਦੀ ਸ਼ਾਨੋ ਸ਼ੌਕਤ ਨੂੰ ਬਣਾ ਕੇ ਰੱਖਣਾ ਸਾਡਾ ਫਰਜ਼ ਬਣਦਾ ਹੈ।
ਤੇ ਫੇਰ ਖਤਰਾ ਕਿਸ ਚੀਜ਼ ਦਾ?
ਅਨੰਦਪੁਰ ਤੋਂ।
ਅਨੰਦਪੁਰ ਤੋਂ।
ਗੋਬਿੰਦ ਰਾਏ।
ਗੋਬਿੰਦ ਰਾਏ?
ਜਿਹੜਾ ਸਾਨੂੰ ਸਾਰਿਆਂ ਨੂੰ ਹੜੱਪ ਕੇ ਆਪ ਖੁਦ ਮੁਖਤਿਆਰ ਬਣਨਾ ਚਾਹੁੰਦਾ।
ਨਹੀਂ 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 ਰਾਜਾ ਭੀਮ ਚੰਦ ਜੀ, ਇਹ ਤੁਹਾਡਾ ਵਹਿਮ ਹੈ, ਉਹ ਅਜਿਹਾ ਕੁਝ ਨਹੀਂ ਕਰ ਸਕਦਾ।
ਰਾਜਾ ਸਾਹਿਬ, ਕਿੱਥੇ ਅਸੀਂ ਸੂਰਜਵੰਸ਼ੀ ਖਾਨਦਾਨੀ ਰਾਜਪੂਤ ਤੇ ਕਿੱਥੇ ਉਹ?
ਇਸੇ ਚੀਜ਼ ਦਾ ਤਾਂ ਸਾਨੂੰ ਫਿਕਰ ਹੈ, ਐਸੀ ਗੱਲ ਦਾ ਫਿਕਰ ਹੈ। ਉਹ ਕੱਲ ਨੂੰ ਲੜਾਈ ਦੇ ਮੈਦਾਨ ਵਿੱਚ ਕੋਈ ਊਚ ਨੀਚ ਹੋ ਗਈ, ਅਸੀਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ।
ਰਾਜਾ ਸਾਹਿਬ, ਇੱਥੇ ਮੈਂ ਤੁਹਾਡੇ ਨਾਲ ਸਹਿਮਤ ਹਾਂ ਵੀ ਉਹ ਤਾਂ ਸਾਰੀਆਂ ਮਾੜੀਆਂ ਤੇ ਨੀਵੀਆਂ ਜਾਤਾਂ ਨੂੰ ਮਿਲਾ ਕੇ ਫੌਜ ਬਣਾਈ ਫਿਰਦਾ।
ਹਾਂ ਹਾਂ, ਸਭ ਡਰਪੋਕਰ ਸਾਨੂੰ ਲੜਾਉਂਦਾ ਹੈ।
ਦੀਨ ਪ੍ਰੈਸ ਕਰਨੀਆਂ ਗੱਲਾਂ ਸਭ ਨੂੰ ਇੱਕੋ ਪਾਟੇ ਆਪਣੇ ਸਿਖਾਉਂਦਾ। ਉਹ ਕਿੱਥੇ ਅਸੀਂ ਤੇ ਕਿੱਥੇ ਉਹ ਨੀਚ।
ਹਿੰਦੂ ਸੰਸਕ੍ਰਿਤੀ ਦਾ ਅਪਮਾਨ।
ਨਾ ਹੁਣ ਕਰੋ ਗੱਲ, ਉਹ ਜੇ ਕੱਲ ਨੂੰ ਆਪਾਂ ਨੂੰ ਵੀ ਇੱਕੋ ਪੰਗਤ ਵਿੱਚ ਬਿਠਾਤਾ, ਕੀ ਰਹੂ ਆਪਣੀ ਹੈ?
ਪਰ ਰਾਜਾ ਸਾਹਿਬ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਜਿਸ ਦੇ ਪਿਤਾ ਨੇ ਹਿੰਦੂਆਂ ਦੀ ਰਾਖੀ ਲਈ ਆਪਣਾ ਬਲੀਦਾਨ ਦਿੱਤਾ ਹੋਵੇ, ਆਪਣਾ ਸੀਸ ਕਟਵਾਇਆ ਹੋਵੇ, ਉਹ ਭਲਾ ਇੰਜ ਕਿਉਂ ਕਰੇਗਾ? ਮੈਨੂੰ ਲੱਗਦਾ ਹੈ ਉਹਨੂੰ ਮੁਗਲਾਂ ਤੋਂ ਡਰ ਲੱਗ ਰਿਹਾ ਹੋਣਾ, ਸ਼ਾਇਦ ਇਸੇ ਕਰਕੇ।
ਨਹੀਂ ਨਹੀਂ, ਉਹ ਕੱਲਾ ਦਿੱਲੀ ਸਰਕਾਰ ਨਾਲ ਟੱਕਰ ਨਹੀਂ ਲੈ ਸਕਦਾ। ਮੁਗਲ ਫੌਜਾਂ ਤਾਂ ਅਨੰਦਪੁਰ ਨੂੰ ਮਸਲ ਕੇ ਰੱਖ ਦੇਣਗੀਆਂ।
ਮੈਂ ਆਪ ਜੀ ਨਾਲ ਸਹਿਮਤ ਹਾਂ ਹਜ਼ੂਰ।
ਨਾਲੇ ਬਗਾਵਤ ਦੀ ਅੱਗ ਦਾ ਧੂੰਆਂ ਨਿਕਲਦਾ ਤਾਂ ਨਜ਼ਰ ਆ ਹੀ ਰਿਹਾ। ਭੰਗਾਣੀ ਦੇ ਯੁੱਧ ਵਿੱਚ ਕੀ ਹੋਇਆ, ਆਪਾਂ ਸਾਰਿਆਂ ਨੇ ਦੇਖਿਆ ਹੀ ਹੈ।
ਉਸ ਤੋਂ ਬਾਅਦ ਨਦੌਣ 'ਚ ਦੇਖ ਲਓ, ਲੜਾਈ ਲਾਹੌਰ ਦੇ ਸੂਬੇਦਾਰ ਨਾਲ ਤੇ ਨੁਕਸਾਨ ਸਾਰਾ ਪਹਾੜੀ ਰਾਜਪੂਤ ਰਾਜਿਆਂ ਦਾ।
ਬਿਲਕੁਲ। ਤੇ ਜੇ ਹੁਣ ਵੀ ਆਪਾਂ ਇਕੱਠੇ ਨਾ ਨਾ ਹੋਏ, ਆ ਭੰਗਾਣੀ ਤੇ ਨਧਾਉਣ ਵਾਲੀਆਂ ਗੱਲਾਂ ਦੁਬਾਰਾ ਹੋਣਗੀਆਂ।
ਰਾਜਾ ਸਾਹਿਬ, ਇਸ ਤੋਂ ਕੀ ਮਤਲਬ ਕਿ ਹੁਣ ਸਾਨੂੰ ਗੱਲਬਾਤ ਕਰਨ ਲਈ ਇਹਨਾਂ ਨੀਚ ਕਮੀਨ ਕਾਂਗੜਾਂ ਦੀ ਪੰਗਤ ਵਿੱਚ ਬੈਠਣਾ ਪਊ?
ਕੀ ਗੱਲ ਹੋ ਗਈ ਨਵਾਬ ਸਾਹਿਬ, ਬੜੇ ਪਰੇਸ਼ਾਨ ਦਿਖਾਈ ਦਿੰਦੇ ਹੋ, ਤਬੀਅਤ ਤਾਂ ਨਾਸਾਜ਼ ਨਹੀਂ ਕਿਧਰੇ?
ਇਹ ਪੁੱਛੋ ਕਿ ਕੀ ਨਹੀਂ ਹੋਇਆ ਸੁੱਚਾਨੰਦ ਜੀ, ਅਸੀਂ ਸਾਰੀ ਰਾਤ ਸੌ ਨਹੀਂ ਸਕੇ। ਕੀ ਜਵਾਬ ਦਿਆਂਗੇ ਬਾਦਸ਼ਾਹ ਔਰੰਗਜ਼ੇਬ ਆਲਮਗੀਰ ਨੂੰ? ਸਾਡੀ ਐਡੀ ਵੱਡੀ ਫੌਜ ਮੁੱਠੀ ਭਰ ਸਿੱਖਾਂ ਦੇ ਨਾਲ ਇੱਕ ਕਾਫਰ ਗੋਬਿੰਦ ਨੂੰ ਗ੍ਰਿਫਤਾਰ ਨਹੀਂ ਕਰ ਸਕੀ।
ਹਾਂ ਹਾਂ ਨਵਾਬ ਸਾਹਿਬ, ਉਸ ਕਾਫਰ ਨੂੰ ਹਰ ਹਾਲਤ ਵਿੱਚ ਗ੍ਰਿਫਤਾਰ ਕਰਨਾ ਪੈਣਾ ਹੈ। ਹਾਂ ਹਾਂ, ਹਰ ਹਾਲਤ ਵਿੱਚ।
ਨਵਾਬ ਸਾਹਿਬ, ਤੁਸੀਂ ਫਿਕਰ ਨਾ ਕਰੋ, ਉਸ ਬਾਗੀ ਗੁਰੂ ਨੂੰ ਅੱਜ ਨਹੀਂ ਤਾਂ ਕੱਲ ਖੁਦ ਗ੍ਰਿਫਤਾਰੀ ਦੇਣੀ ਪਵੇਗੀ। ਸਾਡੀਆਂ ਬਹਾਦਰ ਮੁਗਲ ਫੌਜਾਂ ਉਸ ਬਾਗੀ ਗੁਰੂ ਦੇ ਪਿੱਛੇ ਪਿੱਛੇ ਸ਼ਿਕਾਰੀ ਕੁੱਤਿਆਂ ਦੀ ਤਰ੍ਹਾਂ ਭੱਜ ਰਹੀਆਂ ਨੇ।
ਪਿੱਛੇ ਪਿੱਛੇ ਭੱਜ ਰਹੀਆਂ ਨੇ। ਸਾਡੀ 10 ਲੱਖ ਦੀ ਫੌਜ ਮੁੱਠੀ ਭਰ ਸਿੱਖਾਂ ਦੇ ਨਾਲ ਇੱਕ ਇੱਕ ਕਾਫਰ ਗੋਬਿੰਦ ਨੂੰ ਗ੍ਰਿਫਤਾਰ ਨਹੀਂ ਕਰ ਸਕੀ ਤੇ ਹੁਣ ਸਾਡੀਆਂ ਫੌਜਾਂ ਪਿੱਛੇ ਪਿੱਛੇ ਭੱਜ ਰਹੀਆਂ ਨੇ। ਸੁੱਚਾਨੰਦ ਜੀ, ਕਿ ਸਾਡੀਆਂ ਬਹਾਦਰ ਜਰਨੈਲ ਫੌਜਾਂ
ਨਿਕੰਮੀਆਂ ਹੋ ਗਈਆਂ ਨੇ। ਸ਼ਰਮ ਦੀ ਗੱਲ ਹੈ, ਸ਼ਰਮ ਦੀ।
ਖਾਨ ਬਹਾਦਰ, ਪਤਾ ਚੱਲਿਆ ਹੈ ਕਿ ਉਸ ਗੁਰੂ ਦੇ ਦੋ ਬੱਚੇ ਬਾਜ ਦੀ ਤਰ੍ਹਾਂ ਫੌਜਾਂ ਦੇ ਝਪਟ ਪਏ। ਬੜੀ ਬਹਾਦਰੀ ਨਾਲ ਲੜਦੇ ਲੜਦੇ ਖੁਦਾ ਨੂੰ ਪਿਆਰੇ ਹੋ ਗਏ, ਪਰ ਕਿਸੇ ਨੇ ਹਾਰ ਨਹੀਂ ਮੰਨੀ। ਇਹ ਇੰਨੀ ਤਾਕਤ ਕਿੱਥੋਂ?
ਬਿਲਕੁਲ ਸਹੀ ਫਰਮਾਇਆ ਕਾਜ਼ੀ ਸਾਹਿਬ। ਇੱਥੋਂ ਤੱਕ ਕਿ ਅਸੀਂ ਖੁਦ ਮਲੇਰਕੋਟਲੀਏ ਨਾਹਰ ਖਾਨ, ਉਸਮਾਨ ਖਾਨ, ਖਵਾਜਾ ਖਿਜ਼ਰ ਖਾਨ ਨੂੰ ਗੜ੍ਹੀ ਉੱਤੇ ਹਮਲਾ ਕਰਨ ਲਈ ਹੌਸਲਾ ਦਿੱਤਾ, ਵੱਡੀਆਂ ਵੱਡੀਆਂ ਜਗੀਰਾਂ ਦੇਣ ਦੇ ਵਾਅਦੇ ਕੀਤੇ, ਪਰ ਐਡੇ ਬਹਾਦਰ ਗਾਜ਼ੀ ਜਰਨੈਲਾਂ ਤੋਂ ਇੱਕ ਇੱਕ ਗੋਬਿੰਦ ਨਹੀਂ ਫੜਿਆ ਗਿਆ। ਸ਼ਰਮ ਦੀ ਗੱਲ ਹੈ, ਸ਼ਰਮ ਦੀ।
ਨਵਾਬ ਸਾਹਿਬ, ਕਈ ਵੇਰ ਤੇ ਇੰਜ ਲੱਗਦਾ ਏ ਜਿਸ ਤਰ੍ਹਾਂ ਉਸ ਦੇ ਅੰਦਰ ਕੋਈ ਗੈਬੀ ਸ਼ਕਤੀ ਪ੍ਰਵੇਸ਼ ਕਰ ਗਈ ਹੋਵੇ। ਉਸ ਨਾਲ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਬਹਾਦਰ, ਨਿਡਰ, ਅਡੋਲ ਤੇ ਚਟਾਨ ਦੀ ਤਰ੍ਹਾਂ ਖੜਾ ਏ। ਸ਼ਾਇਦ ਇਸੇ ਕਰਕੇ ਸਾਡੀਆਂ ਫੌਜਾਂ ਉਸ ਨੂੰ ਗ੍ਰਿਫਤਾਰ ਨਾ ਕਰ ਸਕੀਆਂ ਹੋਣ। ਸਰ ਹਜ਼ੂਰ।
ਸੁੱਚਾ ਨੰਦ ਜੀ, ਕੁਛ ਅਕਲ ਤੇ ਹੱਥ ਮਾਰੋ। ਤੁਸੀਂ ਮੁਗਲ ਦਰਬਾਰ ਵਿੱਚ ਖੜ ਕੇ ਦੁਸ਼ਮਣ ਦੀਆਂ ਤਾਰੀਫਾਂ ਕਰ ਰਹੇ ਹੋ। ਲਾਹੌਲ ਵੇਲਾ ਕੁਵਤ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਹਾਰ ਨੂੰ ਜਿੱਤ ਵਿੱਚ ਬਦਲਣਾ।
ਸ਼ਾਇਦ ਸੁੱਚਾਨੰਦ ਜੀ ਬਿਲਕੁਲ ਸਹੀ ਫਰਮਾ ਰਹੇ ਨੇ ਕਾਜ਼ੀ ਸਾਹਿਬ। ਜਦੋਂ ਮਲੇਰਕੋਟਲੀਏ ਭਰਾਵਾਂ ਨੇ ਕੁਝ ਨਾ ਹੁੰਦਾ ਦੇਖਿਆ ਤਾਂ ਉਹਨਾਂ ਨੇ ਤੁਲਗਮਾ ਚਾਲ ਵਰਤੀ, ਜੋ ਹੀ ਪੌੜੀ ਲਾ ਕੇ ਗੜ੍ਹੀ ਉੱਤੇ ਚੜ੍ਹਨ ਦੀ ਕੋਸ਼ਿਸ਼ ਕੀਤੀ, ਬਸ ਇੱਕ ਹੀ ਤੀਰ ਨਾਲ ਦੋਨਾਂ ਭਰਾਵਾਂ ਨੂੰ ਜੰਨਤ ਨਸੀਬ ਹੋ ਗਈ। ਅਸੀਂ ਖੁਦ ਸੁਣਿਆ ਹੈ ਮਹਿਮੂਦ ਨੂੰ ਮਰਦੂਦ ਕਹਿੰਦੇ ਹੋਏ, ਮਰਦੂਦ ਕਿ ਆਂਖ ਹਮਾਰਾ ਮਰਦੂਦ ਸਾਇਆ ਵਾਰ ਬਮੈਦਾ ਨਿਆਮਤ ਵ ਮਰਦਾਨਾ ਵਾਰ।
ਨਵਾਬ ਸਾਹਿਬ, ਛੋਟਾ ਮੂੰਹ ਤੇ ਬੜੀ ਬਾਤ। ਸਾਰੇ ਗਾਜ਼ੀਆਂ ਜਰਨੈਲਾਂ ਨੂੰ ਚੌਕਸ ਕਰ ਦਿਓ, ਸਾਰੇ ਮਸੀਤਾਂ ਦੇ ਮੌਲਵੀਆਂ ਨੂੰ ਇਸ ਤੋਂ ਵੀ ਵੱਧ ਖਬਰਦਾਰ ਕਰ ਦਿਓ।
ਮੇਰਾ ਮਨ ਕਹਿੰਦਾ ਹੈ ਕਿ ਬਹੁਤ ਛੇਤੀ ਕੋਈ ਅੱਛੀ ਖਬਰ ਆਉਣ ਵਾਲੀ ਹੈ। ਸਰਹੰਦ ਦਾ ਨਾਂ ਹਮੇਸ਼ਾ ਦੀ ਤਰ੍ਹਾਂ ਪੂਰੇ ਬਰੇ ਸਗੀਰ ਦੇ ਵਿੱਚ ਰੋਸ਼ਨ ਰਹੇਗਾ ਸਰਕਾਰ, ਰੋਸ਼ਨ ਰਹੇਗਾ।
ਅੱਲਾ ਦਾ ਖੌਫ ਖਾਓ, ਆਪਣੇ ਅੱਲਾ ਤੋਂ ਡਰੋ। ਇਹ ਮਾਸੂਮ ਹੈ, ਨਿਰਦੋਸ਼ ਹੈ ਜੀ ਮੇਰਾ ਬੱਚਾ।
ਬਸ ਕਰ ਭਗਵਾਨ, ਬਸ ਕਰ। ਗੁਰੂ ਜੀ, ਮੋਤੀ ਰਾਮ ਦੇ ਪਰਿਵਾਰ ਦੀ ਇੰਨੀ ਕੁ ਸੇਵਾ ਪ੍ਰਵਾਨ ਕਰਨਾ। ਜਾਓ।
ਸਭ ਕੁਝ ਬੇਕਾਰ। ਇੱਥੋਂ ਤੱਕ ਵੀ ਕਿਹਾ ਕਿ ਤੁਸੀਂ ਵੱਡੇ ਹੋ ਜਾਓ, ਤੁਹਾਨੂੰ ਪਰੀਆਂ ਤੋਂ ਵੀ ਸੋਹਣੀਆਂ ਖਾਨਜ਼ਾਦੀਆਂ ਦੇ ਡੋਲੇ ਦਿਆਂਗੇ, ਪਰ ਇੱਕ ਵਾਰ ਕਲਮਾ ਪੜ੍ਹ ਲਓ।
ਅੱਛਾ, ਫੇਰ ਇਹ ਬੱਚੇ ਕੀ ਕਹਿੰਦੇ?
ਸਭ ਵਕਤ ਬਰਬਾਦ ਕਰਨ ਦੀਆਂ ਗੱਲਾਂ, ਸਗੋਂ ਕਲਮੇ ਦੀ ਜਗ੍ਹਾ ਤੇ ਬੋਲੇ ਸੋ ਨਿਹਾਲ ਦੇ ਨਾਰੇ ਲਾਉਣ ਲੱਗ ਪਏ।
ਇਹਨਾਂ ਬੱਚਿਆਂ ਦੀ ਇਹ ਮਜਾਲ ਕਿ ਇਹ ਨਵਾਬ ਵਜ਼ੀਰ ਖਾਨ ਦੀ ਤਾਕਤ ਨੂੰ ਨਹੀਂ ਜਾਣਦੇ। ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ ਹੈ।
ਨਵਾਬ ਸਾਹਿਬ, ਤੁਸੀਂ ਤਾਂ ਸਾਰੀਆਂ ਚੰਗੀਆਂ ਚੀਜ਼ਾਂ ਇਹਨਾਂ ਨੂੰ ਪੇਸ਼ ਕੀਤੀਆਂ, ਪਰ ਸਿਆਣੇ ਸੱਚ ਹੀ ਕਹਿ ਗਏ ਨੇ ਕਿ ਸੱਪਾਂ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਓ, ਉਹ ਅਖੀਰ ਨੂੰ ਡੰਗ ਮਾਰਦੇ ਹੀ ਮਾਰਦੇ ਨੇ ਸਰਕਾਰ।
ਅਸੀਂ ਆਖਰੀ ਵਾਰ ਕਹਿੰਦੇ ਆ, ਜੇਕਰ ਇਹ ਬੱਚੇ ਹੁਣ ਵੀ ਦੀਨ ਕਬੂਲ ਕਰਨ ਲਈ ਨਾ ਮੰਨੇ ਤਾਂ ਅਸੀਂ ਐਸੀ ਸਖਤ ਸਜ਼ਾ ਦਿਆਂਗੇ ਜਿਸ ਨਾਲ ਹਵਾਵਾਂ ਦੇ ਕਾਲਜੇ ਵੀ ਛੱਲ ਪੈ ਜਾਏਗੀ। ਕਾਜ਼ੀ ਸਾਹਿਬ, ਇਸ ਵਿੱਚ ਸ਼ਰ੍ਹਾ ਕੀ ਕਹਿੰਦੀ ਹੈ?
ਨਵਾਬ ਸਾਹਿਬ, ਦੀਨ ਕਬੂਲ ਕਰਨ ਲਈ ਜੋ ਕੁਝ ਵੀ ਕਰਨਾ ਪਵੇ ਸਭ ਹੱਕ ਹਲਾਲ ਹੈ।
ਕਾਜ਼ੀ ਸਾਹਿਬ, ਕੀ ਫਰਮਾ ਰਹੇ ਹੋ? ਉਹ 9 ਤੇ 7 ਸਾਲ ਦੇ ਮਾਸੂਮ ਬੱਚੇ ਨੇ, ਨਾਦਾਨ ਨੇ, ਜਰਾ ਤਰਸ ਕਰੋ।
ਨਵਾਬ ਸਾਹਿਬ, ਜੰਮਦੀਆਂ ਸੂਲਾਂ ਦੇ ਹੀ ਮੂੰਹ ਤਿੱਖੇ ਹੁੰਦੇ ਨੇ, ਵੱਡੀਆਂ ਹੋ ਕੇ ਇਹ ਪੈਰਾਂ ਨੂੰ ਹੋਰ ਲਹੂ ਲੁਹਾਨ ਕਰ ਦਿੰਦੀਆਂ ਨੇ।
ਸਾਨੂੰ ਕੋਈ ਐਸੀ ਸਜ਼ਾ ਤਜਵੀਜ਼ ਕਰੋ ਜਿਸ ਨਾਲ ਉੜਦੇ ਪਰਿੰਦੇ ਵੀ ਧਰਤੀ ਤੇ ਆ ਡਿੱਗਣ।
ਨਵਾਬ ਸਾਹਿਬ, ਮੈਂ ਤਾਂ ਕਹਿੰਦਾ ਵਾਂ ਇਹਨਾਂ ਨੂੰ ਚੁਰਸਤੇ ਵਿੱਚ ਖੜਾ ਕੇ ਲੋਕਾਂ ਕੋਲੋਂ ਵੱਟੇ ਮਰਵਾਓ, ਲਹੂ ਲੁਹਾਨ ਹੋਣਗੇ, ਡਰਨਗੇ, ਆਪੇ ਦੀਨ ਕਬੂਲ ਕਰਨਗੇ।
ਨਹੀਂ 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 ਕਾਜ਼ੀ ਸਾਹਿਬ, ਇਹ ਤੇ ਬੜੀ ਆਮ ਜਿਹੀ ਸਜ਼ਾ ਹੈ।
ਮੇਰੇ ਖਿਆਲ ਦੇ ਵਿੱਚ ਜਲਾਦ ਨੂੰ ਬੁਲਾ ਕੇ ਇੱਕ ਤੇਜ਼ ਧਾਰ ਹਥਿਆਰ ਦੇ ਨਾਲ ਆਹਿਸਤਾ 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 ਸ਼ਾਹ ਰਗ ਨੂੰ ਕੱਟ ਕੇ ਹਲਾਲ ਕਰ ਦਿੱਤਾ ਜਾਵੇ।
ਨਹੀਂ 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 ਨਵਾਬ ਸਾਹਿਬ, ਇਹ ਤਾਂ ਫਾਰਸ ਦੀ ਖਾੜੀ ਦੇ ਮੁਲਕਾਂ ਦੇ ਵਿੱਚ ਬਹੁਤ ਦੇਰ ਤੋਂ ਹੁੰਦਾ ਆ ਰਿਹਾ ਹੈ।
ਨਵਾਬ ਸਾਹਿਬ, ਜਰਾ ਤਹੱਲਮ ਤੋਂ ਕੰਮ ਲਵੋ, ਤਹੱਲਮ ਤੋਂ। ਕਾਜ਼ੀ ਸਾਹਿਬ, ਸਾਨੂੰ ਤਾਂ ਸ਼ਰ੍ਹਾ ਬਾਰੇ ਪੂਰਾ ਪਤਾ ਹੈ। ਸੱਚਾਨੰਦ ਜੀ, ਅਕਲ ਨੂੰ ਹੱਥ ਮਾਰੋ। ਤੁਸੀਂ ਵਜ਼ੀਰ ਅਵਲ ਹੋ ਕੇ ਇਹ ਕੀ ਫਰਮਾ ਰਹੇ ਹੋ? ਇਸਲਾਮ ਕਿਸੇ ਮਾਸੂਮ, ਲਾਚਾਰ ਅਤੇ ਨਾਬਾਲਗ ਬੱਚੇ ਦੀ ਜਾਨ ਲੈਣ ਦੀ ਇਜਾਜ਼ਤ ਨਹੀਂ ਦਿੰਦਾ। ਹਾਂ, ਜੇ ਬਦਲਾ ਲੈਣਾ ਹੈ ਤਾਂ ਇਹਨਾਂ ਦੇ ਵਾਲਦ ਤੋਂ ਲਓ, ਇਹ ਬੱਚੇ ਤਾਂ ਬੇਕਸੂਰ ਨੇ।
ਨਵਾਬ ਸ਼ੇਰ ਮੁਹੰਮਦ ਮਲੇਰਕੋਟਲਾ, ਇੱਕ ਇੱਕ ਕਾਫਰ ਦੇ ਬੱਚਿਆਂ ਲਈ ਤੁਹਾਡੇ ਦਿਲ ਵਿੱਚ ਇੰਨੀ ਮੁਹੱਬਤ ਕਿਉਂ?
ਨਵਾਬ ਸਾਹਿਬ, ਇਨਸਾਨੀਅਤ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ। ਜਦੋਂ ਮੁਕਾਬਲਾ ਤੇ ਟੱਕਰ ਬਰਾਬਰ ਦੀ ਹੋਵੇ ਨਾ, ਬਹਾਦਰੀ ਦਾ ਵੀ ਉਦੋਂ ਹੀ ਪਤਾ ਲੱਗਦਾ ਹੈ। ਇਹ ਬੱਚੇ ਤਾਂ ਬੇਕਸੂਰ ਨੇ।
ਨਵਾਬ ਸ਼ੇਰ ਮੁਹੰਮਦ, ਕੀ ਤੂੰ ਭੁੱਲ ਗਿਆ ਹੈ? ਅਜੇ 2 ਦਿਨ ਪਹਿਲਾਂ ਤਾਂ ਚਮਕੌਰ ਦੀ ਲੜਾਈ ਦੇ ਵਿੱਚ ਇਹਨਾਂ ਬੱਚਿਆਂ ਦੇ ਪਿਓ ਦੇ ਹੱਥੋਂ ਤੇਰੇ ਦੋ ਭਰਾ ਕਤਲ ਹੋਏ ਨੇ, ਦੋ ਭਰਾ। ਕੀ ਤੂੰ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਨਹੀਂ ਲੈਣਾ ਚਾਹੁੰਦਾ? ਸ਼ੇਰ ਮੁਹੰਮਦ, ਮੈਨੂੰ ਲੱਗਦਾ ਤੇਰਾ ਖੂਨ ਚਿੱਟਾ ਹੋ ਗਿਆ ਏ, ਚਿੱਟਾ।
ਨਵਾਬ ਸਾਹਿਬ, ਸਾਡੀ ਲੜਾਈ ਇਹਨਾਂ ਦੇ ਪਿਓ ਨਾਲ ਹੈ, ਬੱਚਿਆਂ ਨਾਲ ਹਰਗਿਜ਼ ਨਹੀਂ।
ਤੇਰੇ ਭਰਾ ਨੂੰ ਗੋਬਿੰਦ ਨੇ ਮਰਦੂਦ ਕਿਹਾ, ਮਰਦੂਦ, ਇੱਕ ਬਹਾਦਰ ਜਰਨੈਲ ਨੂੰ। ਸ਼ੇਰ ਮੁਹੰਮਦ, ਅਸੀਂ ਇਹਨਾਂ ਬੱਚਿਆਂ ਨੂੰ ਤੇਰੇ ਹਵਾਲੇ ਕਰਦੇ ਹਾਂ ਤਾਂ ਕਿ ਤੂੰ ਇਹਨਾਂ ਦਾ ਕਤਲ ਕਰਕੇ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਲੈ ਸਕੇ ਤੇ ਤੇਰੇ ਭਰਾ ਕਬਰ ਦੇ ਵਿੱਚ ਵੀ ਸਿਰ ਉੱਚਾ ਕਰਕੇ ਸੌ ਸਕਣ।
ਨਵਾਬ ਸਾਹਿਬ, ਲੜਾਈ ਦੇ ਮੈਦਾਨ ਦੇ ਅੰਦਰ ਕੋਈ ਰਿਸ਼ਤਾ ਭੈਣ ਭਰਾ, ਚਾਚਾ ਤਾਇਆ ਨਹੀਂ ਹੁੰਦਾ। ਤੁਸੀਂ ਖੁਦ ਜਾਂ ਤੁਹਾਡੇ ਸਾਹਮਣੇ ਦੁਸ਼ਮਣ। ਹਾਂ, ਅਸੀਂ ਇਹਨਾਂ ਦੇ ਵਾਲਿਦ ਨਾਲ ਤਾਂ ਲੜ ਸਕਦੇ ਹਾਂ, ਬੱਚਿਆਂ ਨਾਲ ਹਰਗਿਜ਼ ਨਹੀਂ।
ਸੋਚ ਲੈ ਨਵਾਬ ਸ਼ੇਰ ਮੁਹੰਮਦ, ਇਸ ਗੱਲ ਦਾ ਪਤਾ ਬਾਦਸ਼ਾਹ ਔਰੰਗਜ਼ੇਬ ਨੂੰ ਲੱਗ ਗਿਆ ਤਾਂ ਇਸ ਦਾ ਅੰਜਾਮ।
ਸਰਕਾਰ, ਸਾਨੂੰ ਪਤਾ ਹੈ ਕਿ ਦਿੱਲੀ ਦੇ ਤਖਤ ਦੇ ਸਾਹਮਣੇ ਮਲੇਰਕੋਟਲੇ ਦੀ ਕੋਈ ਹੈਸੀਅਤ ਨਹੀਂ। ਬਾਦਸ਼ਾਹ ਚਾਹੇ ਉਹ ਮਲੇਰਕੋਟਲੇ ਨੂੰ ਕੀੜੀ ਦੀ ਤਰ੍ਹਾਂ ਮਸਲ ਕੇ ਰੱਖ ਸਕਦਾ ਹੈ, ਪਰ ਅੱਜ ਮੈਂ ਇੱਥੇ ਹੱਕ ਅਤੇ ਸੱਚ ਦੇ ਉੱਤੇ ਖੜਾ ਹਾਂ। ਤੁਸੀਂ ਜੋ ਵੀ ਕਰ ਰਹੇ ਹੋ ਇਹ ਗਲਤ ਹੈ।
<laughs> ਨਵਾਬ ਸ਼ੇਰ ਮੁਹੰਮਦ ਮਲੇਰਕੋਟਲਾ, ਕੁਛ ਤਹੱਲਮ ਤੋਂ ਕੰਮ ਲਓ। ਤੁਸੀਂ ਇੱਕ ਸੱਚੇ ਸੁੱਚੇ ਮੁਸਲਮਾਨ ਹੋ, ਫਿਰ ਸ਼ਰ੍ਹਾ ਦੇ ਉਲਟ ਕਿਉਂ?
ਕਾਜ਼ੀ ਸਾਹਿਬ, ਕਾਜ਼ੀ ਸਾਹਿਬ, ਮੈਂ ਸ਼ਰ੍ਹਾ ਦੇ ਖਿਲਾਫ ਨਹੀਂ ਹਾਂ, ਨਹੀਂ ਹਾਂ ਮੈਂ ਸ਼ਰ੍ਹਾ ਦੇ ਖਿਲਾਫ। ਮੈਂ ਤਾਂ ਸਗੋਂ ਅੱਜ ਇੱਥੇ ਇਸਲਾਮ ਨੂੰ ਬਚਾਉਣ ਦੀ ਖਾਤਰ ਆਇਆ, ਨਾ ਕਿ ਇਹਨਾਂ ਮਾਸੂਮ ਬੱਚਿਆਂ ਦਾ ਕਤਲ ਕਰਨ। ਯਾਦ ਕਰੋ ਸੱਚਾਨੰਦ ਜੀ, ਅਕਲ ਨੂੰ ਹੱਥ ਮਾਰੋ। ਜਦੋਂ ਬੀਬੀ ਫਾਤਮਾ ਦੇ ਦੋਨੋਂ ਬੱਚੇ ਕਰਬਲਾ ਦੇ ਮੈਦਾਨ ਦੇ ਅੰਦਰ ਵੈਰੀਆਂ ਨੇ ਕੋਹ ਕੋਹ ਕੇ ਮਾਰੇ, ਹਸਨ ਤੇ ਹੁਸੈਨ ਦੋਨੋਂ ਮਾਰੇ ਗਏ। ਅੱਜ ਤੱਕ ਉਹਨਾਂ ਨੂੰ ਯਾਦ ਕਰਕੇ ਪੂਰੀ ਦੀ ਪੂਰੀ ਮੁਸਲਮਾਨ ਕੌਮ ਹੰਝੂਆਂ ਦੇ ਦਰਿਆ ਵਗਾ ਰਹੀ ਹੈ। ਨਵਾਬ ਸਾਹਿਬ, ਅੱਲਾਹ ਪਾਕ ਦਾ ਵਾਸਤਾ ਹੈ, ਸਰਹਿੰਦ ਨੂੰ ਕਰਬਲਾ ਨਾ ਬਣਾਓ, ਨਾ ਬਣਾਓ ਕਰਬਲਾ ਸਰਹਿੰਦ ਨੂੰ।
ਉਸੇ ਤਰ੍ਹਾਂ ਹੀ ਹੋਵੇਗਾ, ਪਰ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਇਸ ਭਰੇ ਦਰਬਾਰ ਵਿੱਚ ਇਹਨਾਂ ਬੱਚਿਆਂ ਕੋਲੋਂ ਕੁਝ ਪੁੱਛ ਸਕਦਾ ਹਾਂ?
ਇਜਾਜ਼ਤ ਹੈ।
ਅੱਛਾ ਵੀ ਬੱਚਿਓ, ਚਲੋ ਤੁਹਾਨੂੰ ਮੁਆਫ ਕਰ ਦਿੱਤਾ ਜਾਵੇ। ਜੇ ਮੁਆਫ ਕਰਕੇ ਆਜ਼ਾਦ ਵੀ ਕਰ ਦਿੱਤਾ ਜਾਵੇ ਤਾਂ ਤੁਸੀਂ ਬਾਹਰ ਜਾ ਕੇ ਕੀ ਕਰੋਗੇ ਭਲਾ?
ਅਸੀਂ ਬੱਬਰ ਸ਼ੇਰ ਦੇ ਪੁੱਤਰ ਹਾਂ ਤੇ ਝੰਗੀਰ। ਅਜੇ ਤਾਂ ਕੁੰਡਲੀ ਮਾਰ ਕੇ ਬੈਠਾ ਜ਼ਹਿਰੀ ਸੱਪ ਜਿਉਂਦਾ ਹੈ। ਅਸੀਂ ਬਾਹਰ ਜਾ ਕੇ ਉਹੀ ਕਰਾਂਗੇ ਜੋ ਸਾਡੇ ਪਿਓ ਦਾਦੇ ਨੇ ਕੀਤਾ ਹੈ।
ਸ਼ਾਬਾਸ਼ ਬੱਚਿਓ, ਸ਼ਾਬਾਸ਼। ਮੈਨੂੰ ਤੁਹਾਡੇ ਕੋਲੋਂ ਇਸੇ ਜਵਾਬ ਦੀ ਤਵੱਕੋ ਸੀ। ਹੁਣ ਦੱਸੋ ਕਾਜੀ ਸਾਹਿਬ, ਹੁਣ ਦੱਸੋ ਨਵਾਬ ਸਾਹਿਬ, ਇਹਨਾਂ ਬੱਚਿਆਂ ਨੇ ਭਰੇ ਦਰਬਾਰ ਵਿੱਚ ਆਪਣੇ ਆਪ ਨੂੰ ਸੱਪ ਦੇ ਪੁੱਤਰ ਕਿਹਾ ਹੈ। ਕਿ ਸੱਪ ਦੇ ਪੁੱਤਰਾਂ ਨੂੰ ਸਜ਼ਾ ਦੇਣੀ ਤੁਹਾਡੀ ਸ਼ਰ੍ਹਾ ਮੁਤਾਬਕ ਜਾਇਜ਼ ਹੈ ਜਾਂ ਨਹੀਂ?
ਬਿਲਕੁਲ ਜਾਇਜ਼ ਹੈ, ਬਿਲਕੁਲ ਜਾਇਜ਼ ਹੈ।
ਤਾਂ ਨਵਾਬ ਸਾਹਿਬ, ਮੇਰੇ ਜ਼ਿਹਨ ਦੇ ਵਿੱਚ ਇੱਕ ਤਰਕੀਬ ਆਈ ਹੈ ਜਿਸ ਨਾਲ ਸੱਪ ਵੀ ਮਰ ਜਾਏਗਾ ਤੇ ਸੋਟੀ ਵੀ ਬਚ ਜਾਏਗੀ, ਜੇ ਤੁਹਾਡੀ ਇਜਾਜ਼ਤ ਹੋਵੇ।
ਇਜਾਜ਼ਤ ਹੈ।
ਕਿਉਂ ਨਾ ਆਪਾਂ ਇਹਨਾਂ ਬੱਚਿਆਂ ਨੂੰ ਜਿੰਦਾ ਨੀਹਾਂ ਵਿੱਚ ਖੜੇ ਕਰ ਦਈਏ? ਜਿਉਂ-ਜਿਉਂ ਕੰਧਾਂ ਉਸਰਨਗੀਆਂ, ਤਿਉਂ-ਤਿਉਂ ਬੱਚੇ ਡਰਨਗੇ, ਰੋਣਗੇ, ਚੀਖਾਂ ਮਾਰਨਗੇ ਤੇ ਡਰਦੇ ਡਰਦੇ ਤੁਹਾਡੀ ਈਨ, ਤੁਹਾਡਾ ਦੀਨ ਸਭ ਕੁਝ ਕਬੂਲ ਕਰ ਲੈਣਗੇ ਸਰਕਾਰ, ਸਭ ਕੁਝ ਕਬੂਲ ਕਰ ਲੈਣਗੇ।
ਮੈਂ ਵੀ ਇਸ ਤਰਕੀਬ ਨਾਲ ਸਹਿਮਤ ਹਾਂ। ਬਿਲਕੁਲ ਸਹੀ ਰਾਏ ਦਿੱਤੀ ਹੈ ਸੁੱਚਾਨੰਦ ਹੋਰਾਂ।
ਸ਼ਾਬਾਸ਼, ਸ਼ਾਬਾਸ਼ ਸੁੱਚਾਨੰਦ ਜੀ, ਸ਼ਾਬਾਸ਼। ਕਾਜ਼ੀ ਸਾਹਿਬ, ਲਿਖੋ ਫਤਵਾ।
ਨਵਾਬ ਸਾਹਿਬ, ਮੇਰਾ ਫਤਵਾ ਤਿਆਰ ਹੈ।
ਨਵਾਬ ਸਾਹਿਬ, ਵਕਤ ਹੱਥੋਂ ਗੁਜ਼ਰਦਾ ਜਾ ਰਿਹਾ ਹੈ। ਨਾ ਕਰੋ ਇਹ ਸਭ ਕੁਝ, ਇਸ ਦੇ ਨਤੀਜੇ ਬਹੁਤ ਮਾੜੇ ਨਿਕਲਣਗੇ ਅਤੇ ਮੁਗਲਿਆ ਸਲਤਨਤ ਨੂੰ ਇਸ ਦੀ ਬਹੁਤ ਵੱਡੀ ਕੀਮਤ ਚੁਕਾਉਣੀ ਪਏਗੀ। ਨਾ ਕਰੋ।
ਕੰਧ ਨੂੰ ਉਸਾਰਨ ਦੀ ਤਿਆਰੀ ਕੀਤੀ ਜਾਵੇ।
ਤੇ ਜਦ ਇਹਨਾਂ ਦੇ ਬਾਪ ਤੇ ਇਹਨਾਂ ਦੀ ਬਜ਼ੁਰਗ ਮਾਤਾ ਨੂੰ ਪਤਾ ਚੱਲੇਗਾ ਤੇ ਸਭ ਕੰਮ ਆਪਣੇ ਆਪ ਹੀ ਸੌਖੇ ਹੋ ਜਾਣਗੇ ਸਰਕਾਰ, ਸਭ ਕੰਮ ਆਪਣੇ ਆਪ ਸੌਖੇ ਹੋ ਜਾਣਗੇ।
ਨਵਾਬ ਸਾਹਿਬ, ਇਹ ਜ਼ੁਲਮ ਹੈ, ਇਹ ਪਾਪ ਹੈ, ਇਹ ਦਰਿੰਦਗੀ ਹੈ। ਨਵਾਬ ਵਜ਼ੀਰ ਖਾਨ, ਸੁੱਚਾਨੰਦ, ਆਉਣ ਵਾਲੀਆਂ ਨਸਲਾਂ ਤੁਹਾਡੇ ਤੇ ਲਾਹਨਤਾਂ ਪਾਉਣਗੀਆਂ। ਬੱਚਿਓ, ਅੱਜ ਮੈਂ ਤੁਹਾਨੂੰ ਇੱਥੇ ਬਚਾ ਤੇ ਨਹੀਂ ਸਕਿਆ, ਪਰ ਹਾਂ, ਮੈਂ ਤੁਹਾਡੇ ਹੱਕ ਦੇ ਵਿੱਚ ਹਾਏ ਹਾਏ ਦਾ ਨਾਰਾ ਜ਼ਰੂਰ ਮਾਰਦਾ ਹਾਂ। ਇਹ ਪਾਪ ਹੈ, ਇਹ ਜ਼ੁਲਮ ਹੈ, ਇਹ ਦਰਿੰਦਗੀ ਹੈ ਅਤੇ ਸਰਹੰਦ ਦੀ ਨਾਪਾਕ ਧਰਤੀ ਤੇ ਅਸੀਂ ਇੱਕ ਪਲ ਵੀ ਨਹੀਂ ਰੁਕ ਸਕਦੇ।
ਬਾਲਾਂ ਦੇ ਮੁਖ ਤੇ ਰਮਦਾ ਪਰ ਨਾਮ ਨਾ ਨਿਸ਼ਾਨ ਹੈ, ਪਰ ਨਾਮ ਨਾ ਨਿਸ਼ਾਨ ਹੈ। ਇਹ ਸਿੱਖੀ ਦੀ ਦਾਸਤਾਂ ਹੈ, ਸਿੱਖੀ ਦੀ ਦਾਸਤਾਂ ਹੈ, ਸਿੱਖੀ ਦੀ ਦਾਸਤਾਂ ਹੈ।
ਚਲੋ,
ਮੈਂ ਰਿਕਾਰਡ ਕੀਤਾ।
ਜਿਹੜਾ ਵੀ ਮੁਗਲੀਆ ਸਲਤਨਤ ਨਾਲ ਮੱਥਾ ਲਾਏਗਾ, ਉਸ ਦਾ ਇਹੀ ਹਸ਼ਰ ਹੋਏਗਾ। ਇਹਨਾਂ ਦੀਆਂ ਲਾਸ਼ਾਂ ਨੂੰ ਬਾਹਰ ਕਾਵਾਂ, ਕੁੱਤਿਆਂ ਤੇ ਗਿੱਧਾਂ ਦੇ ਅੱਗੇ ਸੁੱਟ ਦਿੱਤਾ ਜਾਵੇ।
ਨਹੀਂ ਨਹੀਂ ਨਵਾਬ ਸਾਹਿਬ, ਇਹਨਾਂ ਦੀਆਂ ਲਾਸ਼ਾਂ ਦੇ ਪੈਸੇ ਵੱਟੋ।
ਪੈਸੇ? ਉਹ ਕਿਵੇਂ?
ਇਹ ਢੰਡੋਰਾ ਪਟਵਾ ਦੇਵੋ ਕਿ ਜਿਸ ਨੇ ਵੀ ਇਹਨਾਂ ਲਾਸ਼ਾਂ ਦਾ ਸੰਸਕਾਰ ਕਰਨਾ ਹੈ, ਉਹ ਸੋਨੇ ਦੇ ਭਾਅ ਜ਼ਮੀਨ ਖਰੀਦ ਕੇ ਸੰਸਕਾਰ ਕਰ ਸਕਦਾ ਹੈ।
ਸ਼ਾਬਾਸ਼, ਸ਼ਾਬਾਸ਼ ਸਤਿਆਨੰਦ ਜੀ, ਸ਼ਾਬਾਸ਼।
ਸਲਾਮ ਨਵਾਬ ਸਾਹਿਬ।
ਆਓ ਆਓ ਦੀਵਾਨ ਟੋਡਰਮਲ ਜੀ, ਬੜੀ ਦੇਰੀ ਨਾਲ ਆਏ ਹੋ।
ਸਰਕਾਰ, ਹਰਕਾਰੇ ਤੋਂ ਹੋਕਾ ਸੁਣਿਆ ਤੇ ਮੈਂ ਆ ਗਿਆ। ਹੁਕਮ ਕਰੋ, ਇਹ ਸੰਸਕਾਰ ਮੈਂ ਕਰਾਂਗਾ।
ਸੋਚ ਲਓ ਦੀਵਾਨ ਟੋਡਰਮਲ ਜੀ, ਬਹੁਤ ਮਹਿੰਗਾ ਸੌਦਾ ਹੈ ਜ਼ਮੀਨ ਦਾ।
ਤੁਸੀਂ ਹੁਕਮ ਕਰੋ ਸਰਕਾਰ।
ਜਿੰਨੀ ਧਰਤੀ ਮੋਹਰਾਂ ਦੇ ਨਾਲ ਲੁੱਕ ਗਈ, ਓਨੀ ਤੇਰੀ।
ਜੀ ਮਨਜ਼ੂਰ।
ਖੁਦ ਆਪ ਨੂੰ ਪੇਸ਼ ਕਰ।
ਰੁਕੋ, ਇਹਨਾਂ ਤੋਂ ਹਥਿਆਰ ਲੈ ਲਏ ਜਾਣ।
ਇਹ ਸ਼ਸਤਰ ਸਾਡੇ ਗੁਰੂ ਨੇ ਸਾਡੀ ਰਾਖੀ ਲਈ ਬਖਸ਼ੇ ਨੇ। ਇਸ ਨੂੰ ਅਸੀਂ ਕਿਸੇ ਗੈਰ ਸਿੱਖ ਨੂੰ ਹਰਗਿਜ਼ ਨਹੀਂ ਦੇ ਸਕਦੇ। ਬਾਦਸ਼ਾਹ ਸਲਾਮਤ ਇਜਾਜ਼ਤ ਦੇਣ ਤਾਂ ਮੈਂ ਕੁਝ ਪਲ ਲਈ ਆਪਣੇ ਸਾਥੀ ਦੇ ਹਵਾਲੇ ਕਰ ਸਕਦਾ। ਬਾਦਸ਼ਾਹ ਸਲਾਮਤ, ਮੇਰੇ ਗੁਰੂ ਵੱਲੋਂ ਭੇਜਿਆ jafarnama ਕਬੂਲ ਕਰੋ।
ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਓ ਰਾਜ਼ਿਕ ਰਿਹਾ ਕੁਨ ਰਹੀਮ।
ਐ ਅਦੁੱਤੀ ਸ਼ਕਤੀ ਦੇ ਮਾਲਕ, ਕਾਲ ਰਹਿਤ ਮਿਹਰਾਂ ਦੇ ਰੂਪ, ਤੂੰ ਖੁਸ਼ੀਆਂ, ਰਿਜ਼ਕਾਂ, ਮੁਕਤੀ ਤੇ ਰਹਿਮਤ ਦਾ ਭੰਡਾਰ ਅਨੂਪ।
ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦੇ ਐਸ਼ ਵਰਸ਼।
ਨਾ ਕੋਈ ਸਾਜ਼ ਬਾਜ਼ ਨਾ ਲਸ਼ਕਰ, ਬੇਸ਼ੱਕ ਹੋਣ ਕਿਸੇ ਦੀ ਸ਼ਾਨ, ਕੇਵਲ ਨਜ਼ਰ ਮਿਹਰ ਦੀ ਕਰ ਦੋ, ਸਵਰਗ ਰਹੇ ਉਹ ਪੁਰਖ ਸੁਜਾਨ।
ਮਰਾ ਇਤਬਾਰ ਬਰੀ ਕਸਮ ਨੇਸਤ, ਕਿ ਇੱਜ਼ਤ ਗਵਾਸਤ ਯਜ਼ਦਾਂ ਕੇਸਤ।
ਮੈਨੂੰ ਤੇਰੀ ਕਸਮ ਤੇ ਜ਼ਰਾ ਨਹੀਂ ਇਤਬਾਰ, ਮੇਰਾ ਸਾਥੀ ਇੱਕ ਹੈ, ਉਹ ਸੱਚਾ ਦਰਬਾਰ।
ਹੁਮਾ ਰਾ ਕਸੇ ਸਾਇਆ ਆਯਦ ਬਜ਼ੇਰ, ਬਰੋ ਦਸਤ ਦਾਰਦ ਨਾ ਜ਼ਾਗੇ ਦਲੇਰ।
ਜਿਸ ਸਿਰ ਸਾਇਆ ਹੁਮਾ ਦਾ, ਬੇਪਰਵਾਹੀਆਂ ਢੇਰ, ਕੀ ਕਾਗਾਂ ਦੀ ਚਤੁਰਤਾ, ਹੋਵਣ ਲੱਖ ਦਲੇਰ।
ਚੂੰ ਕਰ ਅਜ਼ ਹੁਮਾ ਹੀਲਤ ਦਰਗੁਜ਼ਸ਼ਤ, ਹਲਾਲ ਅਰਸ਼ ਬੁਰਦੰਦ ਬਾ ਸ਼ਮਸ਼ੀਰ ਦਸਤ।
ਲੰਘ ਜੇ ਜਦ ਕੋਈ ਫੈਸਲਾ ਸਭ ਯਤਨਾਂ ਤੋਂ ਪਾਰ, ਹੱਕ ਬਣ ਜਾਂਦਾ ਯੋਧਿਓ, ਚੁੱਕ ਲੈਣੀ ਤਲਵਾਰ।
ਕਿ ਕਸਮਾਂ ਕੁਰਾਨ ਮਨ ਕੁਨ ਮੀ ਐਤਬਾਰ, ਵਗਰਨਾ ਤੂੰ ਗੋਈ ਮਨ ਈਰਾ ਹਿਚ ਕਾਰ।
ਕੀ ਕਸਮਾਂ ਕੁਰਾਨ ਦੀਆਂ, ਕੀ ਤੇਰੇ ਇਕਰਾਰ, ਵਰਨਾ ਇੱਕ ਫਕੀਰ ਨੂੰ ਕੀ ਮਤਲਬ ਜੰਗ ਨਾਲ।
ਨਾ ਈਮਾਂ ਪ੍ਰਸਤੀ ਨਾ ਔਜ਼ਾਏ ਦੀਨ, ਨਾ ਸਾਹਿਬ ਸ਼ਨਾਸੀ ਨਾ ਮੁਹੰਮਦ ਯਕੀਨ।
ਨਾ ਕੋਈ ਤੇਰਾ ਧਰਮ ਹੈ, ਨਾ ਕੋਈ ਚੱਜ ਆਚਾਰ, ਨਾ।